ਪਰ ਮੈਂ ਆਪਣਾ ਕੇਸ ਅੱਜ ਇੱਕ ਮੇਰਾ ਪਰਸਨਲ ਆਪਣਾ ਕੇਸ ਹੈ, ਜਿਹਦੀ ਤੁਸੀਂ ਇਹ ਸਾਰੀ ਸਟੋਰੀ ਸੁਣ ਕੇ ਹੈਰਾਨ ਹੋ ਜਾਓਗੇ। ਤੇ ਇੱਕ ਦਿਨ ਉੱਥੇ ਐਸਡੀਐਮ ਮੋਹਾਲੀ ਵੀ ਹਾਜ਼ਰ ਹੋਈ। ਵੱਖ-ਵੱਖ ਹਰ ਤਰੀਕ ਦੇ ਅਫਸਰ ਚੇਂਜ ਕਰ ਦਿੰਦੇ ਆ, ਪਰ ਲੇਕਿਨ ਡੀਜੀਪੀ ਪੰਜਾਬ ਨੇ ਤੇ ਕ੍ਰਾਈਮ ਬ੍ਰਾਂਚ ਨੇ ਅੱਖਾਂ ਮੀਚ ਲਈਆਂ, ਮੁੜ ਕੇ ਕੋਈ ਕਾਰਵਾਈ ਨਹੀਂ ਹੋਈ। ਕਰੋਨਾ ਕਾਲ ਆ ਗਿਆ, 2 ਸਾਲ ਲੰਘੇ, ਕਿਤੇ ਸੁਣਵਾਈ ਨਾ ਹੋਈ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਲੋਕਾਂ ਦੇ ਲਈ ਇਨਸਾਫ ਦੀ ਲੜਾਈ ਲੜਨ ਵਾਲੇ SC BC ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਹੋਰਾਂ ਦਾ ਇੱਕ ਆਪਣਾ ਕੇਸ 2014 ਦਾ ਐਸਾ ਲਟਕਿਆ ਕਿ ਉਹਨਾਂ ਨੇ ਬਹੁਤ ਸਾਰੇ ਦਰਵਾਜ਼ੇ ਖੜਕਾਏ, ਪਰ ਕਿਤੇ ਵੀ ਇਨਸਾਫ ਨਾ ਮਿਲਿਆ। ਸੋ ਕੀ ਇਹ ਸਾਰਾ ਪੂਰਾ ਮਾਮਲਾ, ਜਾਣਾਂਗੇ ਬਲਵਿੰਦਰ ਸਿੰਘ ਕੁੰਭੜਾ ਹੋਰਾਂ ਤੋਂ। ਸਰ, ਬਹੁਤ ਬਹੁਤ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਚੈਨਲ ਦਾ, ਦਿਸ਼ਾ ਚੈਨਲ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਜਦ ਵੀ ਸਾਡੀ ਕੋਈ ਆਵਾਜ਼ ਹੋਏ, ਪਬਲਿਕ ਦੀ ਆਵਾਜ਼ ਹੋਏ, ਘਰ ਘਰ ਰੱਬ ਵਰਗੇ ਸਰੋਤਿਆਂ ਤੱਕ ਪਹੁੰਚਾਉਂਦੇ ਤੇ ਸਰਕਾਰੀ ਦੁਆਰੇ ਪਹੁੰਚਾ ਕੇ ਸਾਨੂੰ ਲੋਕਾਂ ਨੂੰ ਨਿਆਂ ਇਨਸਾਫ ਦਿਵਾਉਂਦੇ ਨੇ।
ਸੋ ਕੁੰਭੜਾ ਜੀ, ਕੀ ਇਹ ਸਾਰਾ ਮਾਮਲਾ, ਤੁਸੀਂ ਕਿ 2014 ਤੋਂ ਲਟਕਿਆ ਪਿਆ ਤੁਹਾਡਾ ਕੇਸ ਜੋ?
ਗੱਲ ਇਹ ਹੈ, ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ, ਤੁਹਾਡੇ ਮਾਧਿਅਮ ਰਾਹੀਂ, ਤੇ ਜਿਵੇਂ ਗੱਲ ਕਰ ਲਈਏ ਪੂਰੇ, ਚਾਹੇ ਪੰਜਾਬ ਦੀ ਗੱਲ ਕਰ ਲਓ, ਅੱਜ ਕਿਤੇ ਵੀ ਗੱਲ ਕਰ ਲਓ, ਜਿਹੜੇ ਕੋਲ ਸਾਡੇ ਕੋਲੇ ਆਉਂਦੇ ਪੀੜਤ ਲੋਕ, ਜਿਹੜਾ ਸਾਡਾ ਧਰਨਾ ਇਹ ਚੱਲ ਰਿਹਾ 2 ਸਾਲ ਤੋਂ, ਪਿਛਲੇ ਤੋਂ ਲਗਭਗ 2 ਸਾਲ ਤੋਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ। ਪਰ ਅਸੀਂ ਜਿਹੜੇ SC ਤੇ BC ਲੋਕਾਂ ਦੇ ਜ਼ਿਆਦਾਤਰ ਲੋਕ ਪੀੜਤ, ਪੁਲਿਸ ਤੋਂ ਪੀੜਤ, ਜਿਵੇਂ ਕੋਈ ਮਾਰ ਕੁੱਟ, ਕੋਈ ਵੱਢ ਕੱਟ, ਕੋਈ ਕਿਸੇ ਦੀ ਪ੍ਰਾਪਰਟੀ ਦੱਬ ਲਈ, ਕਿਸੇ ਦਾ ਪੈਸਾ ਖੋਹ ਲਿਆ, ਬਹੁਤ ਆਉਂਦੇ। ਪਰ ਮੈਂ ਆਪਣਾ ਕੇਸ ਅੱਜ ਇੱਕ ਮੇਰਾ ਪਰਸਨਲ ਆਪਣਾ ਕੇਸ ਹੈ, ਜਿਹਦੀ ਤੁਸੀਂ ਇਹ ਸਾਰੀ ਸਟੋਰੀ ਸੁਣ ਕੇ ਹੈਰਾਨ ਹੋ ਜਾਓਗੇ। ਜਿਹਦੇ 'ਚ ਸੰਨ 2014 ਦੀ ਗੱਲ ਹੈ, ਥਾਣਾ ਫੇਸ 8 ਦੀ, ਤੇ ਲੜਾਈ ਝਗੜਾ ਪਿੰਡ 'ਚ ਮੇਰੇ ਬੰਦਿਆਂ ਨਾਲ ਕਿਸੇ ਨਾਲ ਹੋ ਜਾਂਦਾ, ਪਿੰਡ ਵਾਲੀ ਪਾਰਟੀ ਨਾਲ ਕਿਸੇ ਨਾਲ ਲੜਾਈ ਝਗੜਾ ਹੋ ਜਾਂਦਾ। ਉਸ ਦਾ ਜਿਹੜਾ ਤਫਤੀਸ਼ੀ ਅਫਸਰ ਹੈ ਪੜਤਾਲੀਆ ਰਕੇਸ਼ ਕੁਮਾਰ, ASI Rakesh Kumar, ਉਸ ਮਿਸਲ ਚੋਂ ਜਿਹੜੇ ਬਿਆਨ ਹੈ ਉਹ ਮੇਰੇ ਗਵਾਹ ਰਣਜੀਤ ਸਿੰਘ, ਖੰਨੇ ਤੋਂ ਰਣਜੀਤ ਸਿੰਘ ਜੀ ਸਬ ਇੰਸਪੈਕਟਰ, ਰਿਟਾਇਰਡ ਹੈ ਪੁਲਿਸ ਤੋਂ, ਉਹਨੇ ਬਿਆਨ ਦਿੱਤਾ ਤੇ ਉਹਦਾ ਬਿਆਨ ਜਿਹੜਾ ਮਿਸਲ ਚੋਂ ਗਾਇਬ ਕਰਕੇ ਮੇਰੇ ਖਿਲਾਫ 182 ਦੇ ਆਰਡਰ ਜਿਹੜੇ ਪਾਸ ਕਰਾ ਲੈਂਦਾ ਕੋਰਟ 'ਚ ਜਾ ਕੇ, ਚਲਾਕੀ ਵਰਤ ਕੇ। ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਮੈਂ ਉਹ ਜਿਹੜਾ ਸਾਰਾ ਰਿਕਾਰਡ ਹੈ RTI 'ਚ ਜਿਹੜਾ ਆਪ ਪਹਿਲਾਂ ਖੁਦ ਲੈ ਚੁੱਕਾ ਹਾਂ, ਪੁਲਿਸ SPD ਜਿਹੜਾ ਉਹ ਬਿਆਨ ਤਸਦੀਕ ਕਰਕੇ ਮੈਨੂੰ ਦੇਈ ਬੈਠਿਆ। ਜਦੋਂ ਇਹ ਸਾਰਾ ਮਸਲਾ ਲੈ ਕੇ ਮੈਂ ਕੋਰਟ 'ਚ ਗਿਆ, ਰਿਵੀਜ਼ਨ ਪਾਈ, ਰਿਵੀਜ਼ਨ ਤੋਂ ਬਾਅਦ ਉੱਥੇ ਕੋਈ ਮੇਰਾ ਮਸਲਾ ਨਾ ਹੱਲ ਹੋਇਆ। ਉਹਨਾਂ ਨੇ ਕਿਹਾ 156(3) ਏ 'ਚ ਪ੍ਰਾਈਵੇਟ ਕੰਪਲੇਂਟ ਪਾ ਦਿਓ ਜੀ। ਪਰ ਮੈਂ ਉਹ ਕਮਿਸ਼ਨ ਕੋਲੇ, ਪੰਜਾਬ ਦਾ ਕਮਿਸ਼ਨ ਸੀ ਰਜੇਸ਼ ਬਾਘਾ ਜੀ, ਫਿਰ ਤਜਿੰਦਰ ਕੌਰ ਰਹੀ ਜੀ, ਉੱਥੇ ਦੋ ਚੇਅਰਮੈਨ ਬਦਲੇ, ਦੋ ਤਿੰਨ ਚੇਅਰਮੈਨ ਬਦਲੇ, ਚੇਅਰਪਰਸਨ, ਤੇ ਮੈਂ ਉਹਨਾਂ ਨੂੰ ਸਾਰੀ ਜਾ ਕੇ ਗੱਲ ਦੱਸੀ ਤੇ ਉੱਥੇ ਜਿਹੜਾ 2-2.5 ਸਾਲ ਮੇਰੀ ਇਨਕੁਆਇਰੀ ਚੱਲਦੀ ਰਹੀ। ਜਿਹੜੀ ਇਨਕੁਆਇਰੀ ਚੱਲੀ ਹੈ ਤਾਂ ਅਫਸਰਾਂ ਨੂੰ ਤਲਬ ਕੀਤਾ ਤੇ ਉੱਥੇ ਦੋਸ਼ੀ ਪਾਇਆ ਗਿਆ, ਜਿਹੜਾ ਰਕੇਸ਼ ਕੁਮਾਰ ਹੈ ਉਹ ਬਾਕੀ ਦੋਸ਼ੀ ਪਾਇਆ ਗਿਆ ਤੇ ਉਹਨਾਂ ਨੇ ਆਰਡਰ ਕਰਤੇ ਵੀ ਇਹਦੇ ਖਿਲਾਫ SC ST act ਲਾ ਕੇ ਪਰਚਾ ਦਰਜ ਕਰਕੇ 15 ਦਿਨ ਚ ਰਿਪੋਰਟ ਪੇਸ਼ ਕਰੇ ਕ੍ਰਾਈਮ ਬ੍ਰਾਂਚ ਜਾਂ DGP Punjab. ਪਰ ਲੇਕਿਨ DGP Punjab ਨੇ ਤੇ ਕ੍ਰਾਈਮ ਬ੍ਰਾਂਚ ਨੇ ਅੱਖਾਂ ਮੀਚ ਲਈਆਂ, ਮੁੜ ਕੇ ਕੋਈ ਕਾਰਵਾਈ ਨਹੀਂ ਹੋਈ। ਕਰੋਨਾ ਕਾਲ ਆ ਗਿਆ, 2 ਸਾਲ ਲੰਘੇ, ਕਿਤੇ ਸੁਣਾਈ ਨਾ ਹੋਈ। ਇਹੀ ਕੇਸ ਲੈ ਕੇ ਫਿਰ ਮੈਂ ਦਿੱਲੀ ਜਿਹੜਾ ਹੈ ਵਿਜੇ ਸਾਂਪਲਾ ਜੀ, ਜਿਹੜੇ ਸਾਡੇ ਨੈਸ਼ਨਲ ਕਮਿਸ਼ਨ ਸੀ ਵਿਜੇ ਸਾਂਪਲਾ ਜੀ, ਉਹਨਾਂ ਕੋਲੇ ਗਿਆ। ਉੱਥੇ ਸਾਡੀ 1.5 ਸਾਲ ਸੁਣਾਈ ਚੱਲਦੀ ਰਹੀ, ਕੇਸ ਚੱਲਿਆ ਤੇ ਮੋਹਾਲੀ ਤੋਂ ਐਸਪੀ ਹਾਜ਼ਰ ਹੋਇਆ, ਡੀਸੀ ਮੈਡਮ ਹਾਜ਼ਰ ਹੋਈ ਤੇ ਇੱਕ ਦਿਨ ਉੱਥੇ ਐਸਡੀਐਮ ਮੋਹਾਲੀ ਵੀ ਹਾਜ਼ਰ ਹੋਈ। ਵੱਖ-ਵੱਖ ਹਰ ਤਰੀਕ ਦੇ ਅਫਸਰ ਚੇਂਜ ਕਰ ਦਿੰਦੇ ਆ। ਔਰ ਉੱਥੇ ਅਫਸਰਾਂ ਦਾ ਜਾ ਕੇ ਕੀ ਕਹਿਣਾ ਸੀ ਵੀ ਸਾਨੂੰ ਨਹੀਂ ਪਤਾ, ਅਸੀਂ ਤਾਂ ਪਹਿਲੀ ਵਾਰੀ ਆਏ ਆ। ਉਹ ਕਹਿੰਦਾ ਜੀ ਉਹ ਆਏ ਕਰੋ ਜਿਹਨੂੰ ਪਤਾ ਹੋਏ। ਡੀਸੀ ਮੈਡਮ ਨੂੰ ਬਹੁਤ ਝਾੜ ਝੰਬ ਕਰੀ ਹੈ ਵੀ ਤੁਸੀਂ ਬਾਕੀ ਡਿਪਾਰਟਮੈਂਟ ਦੇਖੋ, ਰਿਕਾਰਡ ਦੇਖੋ, ਜੇ ਤੁਸੀਂ ਤੇ ਪੁਲਿਸ ਦੇ ਰਿਲੇਟਡ ਤੁਸੀਂ ਕਿਉਂ ਆਏ ਹੈਗੇ? ਤੇ ਆਪਣੇ ਡੀਆਈਜੀ ਨੂੰ ਭੇਜੋ, ਐਸਐਸਪੀ ਨੂੰ ਭੇਜੋ, ਫਿਰ ਫਾਈਲ ਪੁੱਛੋ ਜਦ ਆਉਣ ਤੋਂ ਪਹਿਲਾਂ ਵੀ ਕੀ ਹੋਇਆ ਕੇਸ। ਤਾਂ ਉੱਥੇ ਜਿਹੜਾ ਹੈਗਾ ਮਾਨਯੋਗ SC ਕਮਿਸ਼ਨ ਨੈਸ਼ਨਲ ਨੇ ਆਰਡਰ ਫਿਰ ਉਹੀ ਰੱਖਤੇ ਵੀ ਜਿਹੜਾ ਪੰਜਾਬ ਦੇ ਕਮਿਸ਼ਨ ਦੇ ਆਰਡਰ ਐਨ ਵੀ ਉਹੀ ਲਾਗੂ ਕਰ ਰਿਹਾ। ਇਹ ਰਕੇਸ਼ ਕੁਮਾਰ ASI ਦੇ ਸੰਬੰਧਿਤ ਅਫਸਰ SHO ਤੇ DSP ਇਹ ਵੀ ਨਾਲ ਆਉਂਦੇ, ਜਿਨ੍ਹਾਂ ਨੇ ਜਿਹੜਾ ਚਲਾਨ ਗਲਤ ਪਾਸ ਕਰਕੇ, ਗਲਤ ਕੈਂਸਲੇਸ਼ਨ ਭਰ ਕੇ ਜਿਹੜੀ ਹੈ ਕੋਰਟ ਨੂੰ ਗੁੰਮਰਾਹ ਕੀਤਾ, ਉਹ ਸਾਰਾ ਉਹਨਾਂ ਨੇ ਕਰਤਾ। ਪਰ ਲੇਕਿਨ ਫਿਰ ਵੀ ਜਿਹੜੀ ਹੈ ਕ੍ਰਾਈਮ ਬ੍ਰਾਂਚ ਨੇ ਕੋਈ ਕਾਰਵਾਈ ਨਹੀਂ ਕਰੀ। ਹਾਲਾਂਕਿ ਜਦੋਂ ਮੈਂ RTI ਮੰਗੀ, RTI 'ਚ ਜਵਾਬ ਦਿੱਤਾ ਵੀ ਜੇ ਵਿਅਕਤੀ ਨੂੰ ਕੋਈ ਇਨਸਾਫ ਲੈਣਾ ਤਾਂ ਕੋਰਟ 'ਚ ਜਾ ਸਕੇ, ਤਾਂ ਇਹ ਜਿਹੜੇ ਅਸੀਂ ਕਮਿਸ਼ਨ ਦੇ ਆਰਡਰ ਨਹੀਂ ਮੰਨਦੇ। ਇੱਕ ਕ੍ਰਾਈਮ ਬ੍ਰਾਂਚ ਨੇ ਨਾ ਕਮਿਸ਼ਨ ਨੈਸ਼ਨਲ ਦੇ ਆਰਡਰ ਮੰਨੇ, ਨਾ ਹੀ ਪੰਜਾਬ ਦੇ ਕਮਿਸ਼ਨ ਦੇ ਆਰਡਰ ਮੰਨੇ। ਇਹ ਹੁਣ ਸਾਰਾ ਲੈ ਕੇ ਮੈਂ ਡਾਇਰੈਕਟਰ ਕਮਿਸ਼ਨ ਦਾ ਸੈਕਟਰ 9 'ਚ ਬੈਠਿਆ SC ਕਮਿਸ਼ਨ ਡਾਇਰੈਕਟਰ ਦਾ ਪਰਮਿੰਦਰ ਸਿੰਘ ਜੀ, ਜਿਨ੍ਹਾਂ ਕੋਲੇ 6 ਸਟੇਟਾਂ ਨੂੰ ਚਲਾ ਰਹੇ, 6 ਸਟੇਟਾਂ ਦਾ ਡਾਇਰੈਕਟਰ ਹੈ ਨੈਸ਼ਨਲ ਕਮਿਸ਼ਨ ਦਾ। ਉਹਨਾਂ ਨੇ ਹੁਣ ਐਸਐਸਪੀ ਮੋਹਾਲੀ ਨੂੰ 3 ਨੋਟਿਸ ਕੀਤੇ, ਹਫਤੇ ਹਫਤੇ ਬਾਅਦ ਨੋਟਿਸ ਕਰਦੇ, ਪਰ ਐਸਐਸਪੀ ਮੋਹਾਲੀ ਨੇ 3 ਨੋਟਿਸਾਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ, ਨਾ ਹੀ ਕੋਈ ਪਰਵਾਹ ਐਸਸੀ ਕਮਿਸ਼ਨਾਂ ਦੀ ਕਰ ਰਿਹਾ, ਨੋਟਿਸਾਂ ਦੀ ਕਰ ਰਿਹਾ। ਤੇ ਇਸੇ ਗੱਲ ਮੈਂ ਲੈ ਕੇ ਚਾਹੁੰਦਾ ਵੀ ਸਾਡਾ ਜਿਹੜਾ ਐਸਸੀ ਚੇਅਰਮੈਨ ਹੈ ਪੰਜਾਬ ਦਾ ਜਸਵੀਰ ਸਿੰਘ ਗੜੀ, ਬਹੁਜਨ ਸਮਾਜ ਪਾਰਟੀ ਛੱਡ ਕੇ ਗਿਆ। ਅਸੀਂ ਵੀ ਉਹਦਾ ਮਾਨ ਸਨਮਾਨ ਕੀਤਾ, ਅਸੀਂ ਪਾਰਟੀ ਤੇ ਵੀ ਮੈਂਬਰ ਸੀ। ਤੇ ਉਦੋਂ ਜਦ ਅਸੀਂ ਕੇਸ ਨੂੰ ਜਾਣੂ ਕਰਾਇਆ ਸਾਰਾ ਦੋਨੇ ਆਰਡਰ ਦੇ, ਉਹ ਆਪਣੇ ਆਰਡਰਾਂ ਨੂੰ, SC ਕਮਿਸ਼ਨ ਪੰਜਾਬ ਦੇ ਆਰਡਰਾਂ ਨੂੰ ਤੇ ਨੈਸ਼ਨਲ ਕਮਿਸ਼ਨ ਦੇ ਆਰਡਰਾਂ ਨੂੰ ਜਿਹੜਾ ਹੈ ਲਾਗੂ ਕਰਾਉਣ 'ਚ ਅਸਫਲ ਰਿਹਾ, ਨਿਕੰਮਾ ਰਿਹਾ, ਨਿਕੰਮਾਪਣ ਦਿਖਾਇਆ ਆਪਣਾ ਉਹਨੇ।
ਕੁੰਭੜਾ ਜੀ, ਤੁਹਾਡੇ ਕੋਲ ਹੋਰ ਵੀ ਬਹੁਤ ਸਾਰੇ ਕੇਸ ਹੋਣੇ, ਕਿਸ ਤਰ੍ਹਾਂ ਲੱਗਦਾ ਜਦੋਂ ਸਰਕਾਰ ਵੱਲੋਂ ਇਹਨਾਂ ਚੀਜ਼ਾਂ ਨੂੰ ਅਣਦੇਖਿਆ ਕੀਤਾ ਜਾਂਦਾ ਹੈ?
ਜਦੋਂ ਇਹ ਅਣਦੇਖਿਆ ਕੀਤਾ ਜਾਂਦਾ, ਹੁਣ ਤੁਹਾਨੂੰ 3 ਐਗਜ਼ਾਮਪਲਾਂ ਅਸੀਂ ਦਿੰਦੇ ਹਾਂ, ਚਾਹੇ ਉਹ ਡੇਰਾਬੱਸੀ ਦੀ ਐਗਜ਼ਾਮਪਲ ਲੈ ਲਓ। ਹੁਣ ਅਸੀਂ DSP ਦਾ ਦਫ਼ਤਰ ਦਾ ਘਿਰਾਓ ਰੱਖਿਆ ਸੀ, ਉਸੇ DSP ਨੇ ਜਦੋਂ ਘਿਰਾਓ ਰੱਖਿਆ ਸੀ, 50 ਬੰਦੇ ਉਹਦੇ ਘਰ ਦੇ ਮੂਹਰੇ ਗਏ, ਉਹਦਾ ਪਿੱਟ ਸਿਆਪਾ ਕਰਨਗੇ, ਉਸੇ DSP ਨੇ SC ST act ਦਾ ਵਾਧਾ ਕਰਤਾ। ਸੰਗੌਂਦ ਪਿੰਡ ਦਾ ਮਾਮਲਾ ਸੀ। ਹੁਣ ਜਿਹੜਾ ਇੱਕ ਲਾਂਡਰਾ ਪਿੰਡ ਦਾ ਸੀ, ਜਿਹਦੇ 4 ਸਾਲ ਬੱਚੇ ਦਾ, ਪੁਲਿਸ ਇਸ ਤਰ੍ਹਾਂ ਪੁਲਿਸ ਕਰਪਸ਼ਨ ਕਰਕੇ ਪੈਸੇ ਲੈ ਕੇ ਅੰਨੀ ਹੋ ਜਾਂਦੀ ਹੈ, ਇੱਕ 4 ਸਾਲ ਦੇ ਬੱਚੇ ਦਾ 20 ਬੰਦਿਆਂ ਦੀ ਮਾਰਕੁੱਟ 'ਚ ਨਾਂ ਪਾਤਾ।
ਜਦੋਂ ਜੱਜ ਨੇ ਦੇਖਿਆ, ਅਸੀਂ ਦੇਖਿਆ, ਤੁਸੀਂ ਪ੍ਰੈਸ ਰਾਹੀਂ ਲੋਕਾਂ ਨੂੰ ਦਿਖਾਇਆ, ਤਾਂ ਹੁਣ DSP ਨੇ, SHO ਨੇ ਉਹਦੇ 'ਚ ਪਰਚਾ ਜਿਹੜਾ ਕ੍ਰਾਸ ਪਰਚਾ ਕਰਦਾ ਦੂਜੀ ਪਾਰਟੀ ਦੇ ਖਰਚਾ। ਐਸੇ ਤਰ੍ਹਾਂ ਇੱਕ 11 ਸਾਲ ਦੀ ਬੱਚੀ ਦਾ ਰੇਪ ਸੀ, ਜਿਹੜਾ ਬਟਾਲਾ ਥਾਣੇ 'ਚ, ਜ਼ਿਲ੍ਹਾ ਬਟਾਲਾ 'ਚ ਜਿਹੜਾ ਸੇਖਵਾਂ ਥਾਣੇ 'ਚ ਪਰਚਾ ਦਰਜ ਕਰਾਇਆ। ਬਹੁਤ ਸਾਰੇ ਕੇਸ ਨੇ, ਤੁਹਾਡਾ ਸਹਿਯੋਗ ਚਾਹੀਦਾ, ਬਹੁਤ ਬਹੁਤ ਵੱਡਾ ਇੱਕ ਯੋਗਦਾਨ ਹੈ ਤੁਹਾਡਾ ਸਹਿਯੋਗ ਦੇਣਾ ਦਾ, ਤਾਂ ਕਿ ਲੋਕਾਂ ਨੂੰ ਨਿਆਂ ਇਨਸਾਫ ਮਿਲ ਸਕਦਾ ਹੈ ਤੇ ਪਬਲਿਕ ਇਕੱਠੀ ਹੋਵੇ। ਜਦੋਂ ਪੀੜਤ ਇਕੱਠੇ ਹੋ ਜਾਂਦੇ, ਫਿਰ ਕੋਈ ਅਫਸਰ ਹੈ। ਅੱਛਾ, ਗੱਲ ਕਰ ਲਈਏ ਪੁਲਿਸ ਡਿਪਾਰਟਮੈਂਟ ਦੀ, ਇੱਥੇ ਸਰਕਾਰਾਂ ਜਿਹੜਾ ਬੰਦਾ ਵੱਧ ਕਰਪਸ਼ਨ ਕਰਦਾ ਹੈ, ਵੱਧ ਦੋਸ਼ੀ ਹੈ, ਉਹਦੀਆਂ ਪ੍ਰਮੋਸ਼ਨਾਂ ਜਲਦੀ ਹੁੰਦੀਆਂ ਨੇ। ਸਾਰੇ ਜਿਹੜੇ ਹੈਗੇ ਦੋਸ਼ੀ ਪਾਏ ਗਏ ਨੇ, ਉਹਨਾਂ ਬੰਦਿਆਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਮੇਰੇ ਕੋਲੇ, ਜਿਹੜੇ ਨੇ ਪ੍ਰਮੋਸ਼ਨਾਂ ਹੋਈਆਂ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋਈ ਹੈ। ਹਾਂਜੀ।
ਸੋ ਕੁੰਭੜਾ ਜੀ, ਕੀ ਕਹਿਣਾ ਚਾਹੋਗੇ, ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ, ਕਿਉਂਕਿ ਜਦ ਆਮ ਲੋਕਾਂ ਨੂੰ ਇਨਸਾਫ ਹੀ ਨਹੀਂ ਮਿਲ ਰਿਹਾ।
ਪੰਜਾਬ 'ਚ ਜਿਹੜਾ ਅੱਜ ਦੇਖ ਲਈਏ ਜੇ ਜੰਗਲ ਰਾਜ ਵਾਂਗੂ, ਜੰਗਲ ਰਾਜ ਵਾਂਗੂ ਚੱਲ ਰਿਹਾ। ਸਾਡੇ ਬੰਦੀ ਸਿੰਘ ਬੈਠੇ ਐ, ਕਿਤੇ ਕਿਸਾਨ ਜਥੇਬੰਦੀਆਂ ਬੈਠੀਆਂ। ਬਠੋਈ ਪਿੰਡ 'ਚ SC ਲੋਕ ਕੁੱਟੇ, ਉਹਨਾਂ ਨੂੰ 1/3 ਹਿੱਸੇ ਦੀ ਜ਼ਮੀਨ ਲੈਣੀ ਸੀ, 2 ਕਿੱਲੇ, ਬੋਲੀ ਹੋਈ, 11 ਲੱਖ ਰੁਪਇਆ ਜਮ੍ਹਾਂ ਕਰਾਇਆ, ਉਹਨਾਂ ਨੂੰ ਆਪਣੇ ਹਿੱਸੇ ਦੀ ਜ਼ਮੀਨ ਨਹੀਂ ਮਿਲੀ। ਐਸੇ ਤਰ੍ਹਾਂ ਸਿਆਲੂ ਪਿੰਡ 'ਚ ਸ਼ਮਸ਼ਾਨ ਘਾਟ ਤੇ ਕਬਜ਼ਾ ਹੁੰਦਾ ਹੈ ਐਸਸੀਆਂ ਦੇ, ਤੇ ਜਨਰਲ ਲੋਕ ਕੁੱਟਦੇ ਨੇ ਤੇ ਪਰਚਾ ਵੀ ਉਹਨਾਂ ਤੇ ਹੀ ਦੇ ਦਿੰਦੇ ਨੇ। ਤੇ ਬਹੁਤ ਸਾਰੀਆਂ ਸਾਡੇ ਕੋਲ ਐਗਜ਼ਾਮਪਲਾਂ, ਉਦਾਹਰਨਾਂ। ਅੱਜ ਪੰਜਾਬ ਦੇ ਵਿੱਚ ਜਿਹੜਾ ਹੈਗਾ ਕਾਨੂੰਨ ਵਿਵਸਥਾ ਬਹੁਤ ਖਰਾਬ ਹੋ ਚੁੱਕੀ ਹੈ। ਅੱਜ ਜੰਗਲ ਰਾਜ ਹੈ, ਕੋਈ ਲੇਡੀ, ਕੋਈ ਬੱਚੀ, ਕੋਈ ਭੈਣ ਗੁਰਦੁਆਰੇ ਨੂੰ ਜਾ ਰਹੀ ਹੈ, ਕੋਈ ਸੈਰ ਕਰਨ ਜਾ ਰਹੀ ਹੈ, ਕੋਈ ਚੈਨੀ ਤੋੜ ਕੇ ਲੰਘ ਜਾਂਦਾ ਹੈ, ਕੋਈ ਮੋਬਾਈਲ ਚੋਰੀ ਕਰਕੇ ਲੰਘ ਜਾਂਦਾ। ਕਿਸੇ ਮਾਰਕੀਟ 'ਚ ਮੋਟਰਸਾਈਕਲ ਨਹੀਂ ਖੜਨ ਦਿੰਦੇ, ਮੋਟਰਸਾਈਕਲਾਂ ਦੀ ਕਿੰਨੀ ਚੋਰੀ ਹੈ। ਪਰ ਜਿਹੜੀ ਉਹ ਕ੍ਰਾਈਮ ਹੋ ਰਹੀ ਹੈ, ਕ੍ਰਾਈਮ ਬਹੁਤ ਬੜੇ ਪੱਧਰ ਤੇ ਵੱਧ ਗਈ। ਵਧਣ ਦਾ ਕਾਰਨ ਇਹੀ ਹੈ ਵੀ ਜਿਹੜੇ ਪੁਲਿਸ ਮੁਲਾਜ਼ਮ ਹੈ, ਉਹ ਪੈਸੇ ਲੈ ਲੈ ਕੇ ਲੋਕਾਂ ਨੂੰ, ਦੋਸ਼ੀਆਂ ਨੂੰ ਛੱਡਦੇ ਰਹਿੰਦੇ ਨੇ।
ਤੁਸੀਂ ਆਪਣੇ ਕੇਸ ਨੂੰ ਲੈ ਕੇ ਅੱਗੇ ਕੋਈ ਐਕਸ਼ਨ ਲੈ ਰਹੇ ਹੋ, ਕੋਈ ਧਰਨਾ ਪ੍ਰਦਰਸ਼ਨ ਕਰੋਗੇ?
ਅਸੀਂ ਜਿਹੜਾ ਸਾਡਾ ਸਾਰਾ ਜੋ ਬਣਿਆ, ਇੱਥੇ ਮੀਟਿੰਗ ਕੀਤੀ ਹੈ, ਸਾਡੇ ਕੋਲ ਤਕਰੀਬਨ 10 ਤੋਂ 15 ਕੇਸ ਹੋ ਗਏ ਨੇ। ਸਾਰੇ ਪਰਿਵਾਰ, 15 ਪਰਿਵਾਰ ਆਪਣੇ ਲੈ ਕੇ, ਆਪਣੇ ਆਪਣੇ ਡਾਕੂਮੈਂਟ, ਆਪਣੇ ਪਰਿਵਾਰਾਂ ਨੂੰ ਲੈ ਕੇ ਅਸੀਂ SSP Mohali ਤੇ DIG ਜਿਹੜਾ ਰੂਪਨਗਰ ਇੱਥੇ ਬੈਠਿਆ ਸਾਡਾ, ਉਹਦੇ ਮੇਰੇ ਚ ਵੀ, ਮੇਰੇ ਕੇਸ 'ਚ ਪਾਰਟੀ ਵੀ ਹੈ ਉਹ, ਉਹਨਾਂ ਦੇ ਅੱਗੇ ਜਿਹੜਾ ਅਸੀਂ ਪਿੱਟ ਸਿਆਪਾ ਕਰਾਂਗੇ ਤੇ ਮਾਨਯੋਗ ਗਵਰਨਰ ਨੂੰ ਅਸੀਂ ਇੱਕ ਮੰਗ ਪੱਤਰ ਭੇਜਾਂਗੇ, ਸਾਰੇ ਕੇਸਾਂ ਦੀ ਡਿਟੇਲ ਵੀ ਮੋਹਾਲੀ ਜ਼ਿਲ੍ਹੇ ਦੀ ਪੁਲਿਸ ਜਾਂ ਜ਼ਿਲ੍ਹਾ ਰੋਪੜ ਦੀ ਜਾਂ ਫਤਿਹਗੜ੍ਹ ਜ਼ਿਲ੍ਹੇ ਦੀ ਪੁਲਿਸ ਜਿਹੜੀ ਕੀ ਕਰ ਰਹੀ ਹੈ ਉਹ।
ਧੰਨਵਾਦ ਜੀ। ਸੋ ਇਹ ਸੀ ਮੇਰੇ ਨਾਲ SCBC ਮਹਾਪੰਚਾਇਤ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਹੋਰੀ, ਸੋ ਜਿਨ੍ਹਾਂ ਦਾ ਕਹਿਣਾ ਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ, ਸੋ ਆਮ ਲੋਕ ਇਨਸਾਫ ਲਈ ਭਟਕ ਰਹੇ ਨੇ ਦਰਬਦਰ। ਸੋ ਉਹਨਾਂ ਦੇ ਕੇਸ 'ਚ ਵੀ ਇਹੀ ਕੁਛ ਹਾਲ ਹੈ, ਜਿਹਦੇ ਆਉਣ ਵਾਲੇ ਸਮੇਂ 'ਚ ਵੱਡੇ ਪੱਧਰ ਤੇ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.